ਕਿਹੜੇ ਕੋਲ? ਕਿਹੜੇ ਕੋਲ?
ਆ ਜੇਬ ਤੇ 200 ਰੁਪਏ।
ਓਏ, 200 ਰੁਪਏ ਵੀਡੀਓ ਬਣਾ,
200 ਰੁਪਏ।
ਆ ਵੀਡੀਓ 200 ਰੁਪਏ ਮੈਂ ਖੜਾ, ਮੈਂ ਫੜਾ ਫੜ।
200 ਰੁਪਏ।
ਕੱਢ, ਚੈੱਕ ਕਰ, ਮੈਂ ਕਰ।
ਮੈਂ ਫੜ।
ਜੇਬ ਤੇ 200 ਰੁਪਏ।
ਆਹ ਨੋਟ ਦੀ ਫੋਟੋ ਦਿਖਾ ਓਏ। 200 ਦਾ ਨੋਟ ਆ, ਸਿੱਧਾ ਰੱਖ ਮਾਰ ਬਈ। ਆਹ 200 ਦਾ ਨੋਟ ਹੈ, ਠੀਕ ਹੈ। ਆਹ ਸਿਗਨੇਚਰ ਕੈਪਸੂਲ ਆ। ਬਰਨਾਲੇ ਸਰਕਾਰੀ ਹਸਪਤਾਲ 'ਚ ਦੇਖੋ ਐਡਾ ਗੰਦ ਪਿਆ ਪਿਆ ਯਾਰ। ਹਾਂ, ਉਧਰ ਲੈ ਚਲੋ, ਉਧਰ ਲੈ ਚਲੋ, ਆ ਜਾਓ।
ਆ ਸਾਰੇ ਬੰਦੇ ਵੜ ਗਏ ਯਾਰ।
ਜੇ ਯਾਰ ਜੇ ਹਸਪਤਾਲਾਂ 'ਚ ਦਵਾਈਆਂ, ਲੋਕ ਨਸ਼ੇ ਵੇਚੀ ਜਾਂਦੇ ਯਾਰ ਸਰਕਾਰੀ ਹਸਪਤਾਲ 'ਚ। ਆਹ ਹਾਲਾਤ ਆ ਯਾਰ, ਆਹ ਜਵਾਕ ਵੇਚੀ ਜਾਂਦੇ ਯਾਰ ਛੋਟੇ ਛੋਟੇ।
ਮੈਂ ਥੋੜੀ ਵੇਚਦਾ ਬਾਈ।
ਆਹ ਦੇਖੋ ਯਾਰ, ਮੈਂ ਇੱਕ ਬਰਨਾਲੇ ਪੁਲਿਸ ਅਫਸਰ ਆ ਡੀਐਸਪੀ ਸਤਬੀਰ, ਉਹ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਿਹਾ ਨਾ, ਡਿਪਟੀ ਸਾਹਿਬ ਸਾਡੇ ਬਹੁਤ ਸਾਥ ਦੇ ਰਹੇ ਨੇ, ਪਰ ਸਰਕਾਰੀ ਹਸਪਤਾਲ ਦੇ ਵਿੱਚ ਇੱਥੇ ਬਾਰ-ਬਾਰ ਨਸ਼ਾ ਫੜਨ ਦੇ ਬਾਵਜੂਦ ਵੀ ਆਹ ਬੰਦੇ ਨੇ, ਆਹ ਦੇਖੋ, ਆਹ ਬੰਦੇ ਫੜੇ ਨੇ ਤੇ ਯਾਰ ਫੇਰ ਵੀ ਨਹੀਂ ਸੁਧਰ ਰਿਹਾ ਕੰਮ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹਨਾਂ ਤੇ ਨਾ ਜਲਦ ਕਾਰਵਾਈ ਕੀਤੀ ਤਾਂ ਫਿਰ
ਓ ਬਸ ਬਸ।
ਓਏ ਮਾਰੋ ਨਾ, ਮਾਰੋ ਨਾ, ਮਾਰੋ ਨਾ। ਇਹੋ ਜਿਹੇ ਹਾਲਾਤ ਆ ਬਾਈ ਪੰਜਾਬ ਦੇ। ਸਰਕਾਰ ਕਹਿੰਦੀ ਆ ਵੀ ਅਸੀਂ ਨਸ਼ਾ ਬੰਦ ਕਰਨਾ ਤੇ ਪਰ ਇਹ ਬੰਦੇ ਸ਼ਰੇਆਮ ਇੱਥੇ ਕੈਪਸੂਲ ਵੇਚ ਰਹੇ ਨੇ।
ਹਸਪਤਾਲਾਂ ਚ ਇਲਾਜ ਹੁੰਦਾ, ਇੱਥੇ ਦਵਾਈਆਂ ਮਿਲਦੀਆਂ, ਡਾਕਟਰ ਨੇ ਬਾਹਰੇ ਨਸ਼ਾ ਵੇਚੇ ਨੇ, ਬਾਹਰੇ ਬੰਦਿਆਂ ਨੂੰ ਮਾਰੀ ਜਾਂਦੇ ਨੇ, ਅੰਦਰ ਇਲਾਜ ਹੁੰਦਾ।
ਪਹਿਲਾਂ ਮੈਂ ਇੱਥੇ ਇੱਕ ਵੀਡੀਓ ਪਾ ਕੇ ਗਿਆ ਸੀ, ਪ੍ਰਸ਼ਾਸਨ ਨੇ ਮੇਰੇ ਉਲਟੀ ਖੜਾ ਕਰਤਾ ਵੀ ਇਹ ਬੰਦੇ ਜਾਣ ਕੇ ਸ਼ਰਾਰਤ ਕਰ ਰਹੇ।
ਆ ਦੇਖ, ਆ ਇੱਧਰ ਕਰ, ਆ ਦੇ ਬਾਈ ਨੂੰ ਸਰਿੰਜਾ ਸਿੱਟ ਕੇ ਆਇਆ ਕਹਿੰਦਾ।
ਯਾਰ ਇਹੋ ਜਿਹੇ ਹਾਲਾਤ ਆ ਬਾਈ, ਲੋਕ ਤੰਗ ਆਏ ਪਏ ਨੇ ਇੱਥੋਂ ਦੇ।
ਨਹੀਂ ਕਰਦੇ ਕੋਈ।
ਹਾਂ, ਇਹ ਯਾਰ ਮੇਰੀ ਗੱਲ ਸੁਣ ਲਓ, ਇਹ
ਇੱਧਰ ਦੇਖੋ ਲੈ।
ਆ ਉਮਰ ਆ ਕੋਈ ਇਹਨਾਂ ਦੀ?
ਸਿਗਨੇਚਰ ਲਾਇਓ, ਆ ਜਾਓ, ਸਿਗਨੇਚਰ ਲਾਇਓ।
ਅਜੇ ਆ ਬੰਦਾ ਸਾਨੂੰ ਮੁਲਾਜ਼ਮਾਂ ਦਾ ਰੋਅਬ ਦਿੰਦਾ, ਕਹਿੰਦਾ ਮੈਂ ਫੋਨ ਕਰਦਾ ਮੁਲਾਜ਼ਮ ਨੂੰ।
ਪਰ ਇੱਥੇ ਦੇ ਇੱਕ ਡਿਪਟੀ ਆ ਸਤਬੀਰ, ਉਹ ਸਾਡਾ ਸਾਥ ਦੇ ਰਿਹਾ, ਉਹ ਕਹਿੰਦਾ ਡਟ ਕੇ ਖੜਾ, ਉਹਦਾ ਵੀ ਧੰਨਵਾਦ ਹੈ, ਕਿਉਂਕਿ ਕੁਝ ਅਫਸਰ ਇਹੋ ਜਿਹੇ ਚੰਗੇ ਵੀ ਹੁੰਦੇ ਆ ਜਿਹੜੇ ਜ਼ੋਰ ਲਾ ਰਹੇ ਆ। ਉਹਨਾਂ ਨੇ ਸੈਂਸੀ ਬਸਤੀ ਵੀ ਸੀਲ ਕਰ ਰੱਖੀ ਆ, ਪਰ ਜਿਹੜਾ ਇੱਥੇ ਸਰਕਾਰੀ ਹਸਪਤਾਲ 'ਚ ਆਹ ਇਹਨਾਂ ਦੀ ਉਮਰ ਦੇਖੋ ਯਾਰ ਕੀ ਆ। ਇਹ ਬੰਦੇ ਇਹ ਹਸਪਤਾਲ 'ਚ ਲਿਆ ਲਿਆ ਵੇਚਦੇ ਆ, ਇਹ ਕਹਿੰਦੇ ਗਰੀਬ ਆ। ਆਥਣ ਨੂੰ ਯਾਰ ਇਹ ਡੱਬਿਆਂ ਦੇ ਡੱਬੇ ਵੇਚ ਦਿੰਦੇ ਨੇ, ਗਰੀਬ ਨੇ ਯਾਰ, ਠੀਕ ਆ। ਇਹ ਲਿਆ ਲਿਆ ਇੱਥੋਂ ਜਵਾਕਾਂ ਨੂੰ। ਹੁਣ ਅਸੀਂ ਇਹਦੀ ਤਹਿ ਤੱਕ ਜਾਵਾਂਗੇ ਵੀ ਇਹ ਕਿੱਥੋਂ ਆ ਰਹੇ ਨੇ। ਇੱਕ ਬਰਨਾਲੇ ਨਾਈ ਵਾਲੇ ਰੋਡ ਤੇ ਫੈਕਟਰੀ ਆ, ਬਹੁਤ ਕਹਿੰਦੇ ਵੀ ਨਸ਼ਾ ਫੈਕਟਰੀ ਦੇ। ਜਦੋਂ ਅਸੀਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਸੀ ਵੀ ਉਹਦਾ ਵੀ ਮੈਨੂੰ ਪਤਾ ਵੀ ਸਿਗਨੇਚਰ ਕੈਪਸੂਲ ਸਾਡੇ ਲੋੜਵੰਦ ਆ ਦਵਾਈਆਂ ਲਈ, ਪਰ ਯਾਰ ਐ ਸਰੇਆਮ ਵੇਚਣ ਲਈ ਥੋੜੀ ਆ। ਆਹ ਤਿੰਨ ਜਾਣੇ ਨੇ।
ਇਹਦੀ ਉਮਰ ਦੇਖਿਓ ਬਾਈ, ਇਹਦੀ ਉਮਰ।
ਓ ਯਾਰ।
15-16 ਸਾਲ ਦਾ ਹੋਇਆ, ਧੰਦਾ ਚਲਾ ਪਿਆ। ਲੋਕ ਕਹਿੰਦੇ ਗਰੀਬ ਤੇ ਹਵਾ ਕਰਦੇ ਨੇ।
ਇਹਦਾ
ਗਰੀਬ ਦੇ ਹਵਾ। ਅਸੀਂ ਤਾਂ, ਹਾਂ, ਅਸੀਂ ਤਾਂ 1000 ਰੁਪਏ ਫੂਕ ਕੇ ਆਏ ਆ। ਇਹ ਗਰੀਬ ਨੇ, ਅਸੀਂ 1000 ਰੁਪਏ ਫੂਕ ਕੇ ਆਏ ਆਪਦਾ ਘਰ ਦਾ ਫੜਨ ਵਾਸਤੇ, ਠੀਕ ਹੈ? ਇਹ ਕਹਿੰਦੇ ਗਰੀਬ, ਇਹ 2-2000 ਰੁਪਏ ਵੱਟੀ ਬੈਠੇ ਨੇ। ਇਹ ਤੋਂ ਪਹਿਲਾਂ ਇਹਦੇ ਦੋ ਬੱਚੇ ਨੇ, ਇਹ ਤੋਂ ਪਹਿਲਾਂ 2-2000 ਰੁਪਏ ਵੱਟੀ ਬੈਠੇ ਨੇ। ਅਸੀਂ ਆਪਦੇ ਘਰੋਂ 1000 ਰੁਪਏ ਲਾ ਕੇ ਆਉਣੇ ਆ।
ਪਰ ਜੇ ਇੱਥੇ ਹਲੇ ਵੀ ਨਾ, ਪਹਿਲਾਂ ਮੈਂ ਇੱਕ ਮੇਰੀ ਵੀਡੀਓ ਪਾਈ ਸੀਗੀ, ਪਹਿਲਾਂ ਵੀ ਕੋਈ ਹੱਲ ਨਹੀਂ ਹੋਇਆ, ਪਰ ਜੇ ਹੁਣ ਨਾ ਹੱਲ ਹੋਇਆ, ਫਿਰ ਇਹਨੂੰ ਅਸੀਂ ਫੈਕਟਰੀ ਮੂਹਰੇ ਵੀ ਜਾਵਾਂਗੇ। ਫੈਕਟਰੀ ਗੱਲ ਕਰ, ਲੋਕ ਕਹਿੰਦੇ ਫੈਕਟਰੀ ਮੂਹਰੇ ਜਾਓ। ਫੈਕਟਰੀ ਬਾਈ ਮਨਜ਼ੂਰ ਸ਼ੁਦਾ ਸਰਕਾਰ ਵੱਲੋਂ। ਸਰਕਾਰ ਕਹਿੰਦੀ ਹੈ ਨਸ਼ਾ ਬਣਦੀ ਆ। 8000 ਰੁਪਏ ਤਨਖਾਹ ਤੇ ਲੈ ਕੇ ਬੰਦੇ ਗੱਟਿਆਂ ਦੇ ਗੱਟੇ
ਥੋੜੇ ਕੁ ਦਿਨ ਪਹਿਲਾਂ ਇੱਥੇ ਜਵਾਕ ਸੀ, ਕੈਪਸੂਲ ਖਾ ਕੇ ਉਹ ਸੀਗਾ, ਮੈਂਟਲ ਹੋਇਆ ਫਿਰਦਾ ਸੀ।
8 ਸਾਲਾਂ ਦਾ ਜਵਾਕ।
ਪਹਿਲਾਂ ਮੈਂ ਦੱਸ ਦੇ, ਇਹ ਕਹਿੰਦਾ ਮੈਂ ਬੰਦਾ ਫੜਾਊਂਗਾ ਜਦੋਂ ਮੈਂ ਲਿਆਉਣਾ।
ਜਵਾਕ ਚੱਲਣ ਵਾਲਾ ਬਾਈ ਮੈਨੂੰ।
ਹਾਂ, ਖੜ ਜਾ, ਤੈਨੂੰ ਫੇਰ ਭੈਣ ਚੋਦ ਸ਼ਰਮ ਨਹੀਂ ਆਉਂਦੀ? ਹੋਰਾਂ ਜਵਾਕ ਨਹੀਂ ਓਏ, ਹੋਰਾਂ ਜਵਾਕ ਮਾਰੀ ਜਾਂਦਾ ਖਵਾ ਖਵਾ ਇਹ।
ਹੋਰਾਂ ਦੇ ਜਵਾਕ ਮਾਰੀ ਜਾਂਦੇ ਨੇ ਇਹ।
ਹੋਰਾਂ ਦੇ ਤੈਨੂੰ ਇੱਕ ਹਾਂ, ਹੋਰਾਂ ਦੇ ਇੱਕ ਜਵਾਕ, ਅੱਛਾ, ਤੇਰੇ ਜਵਾਕ ਨਹੀਂ, ਜਵਾਕ ਨਹੀਂ, ਮੇਰੇ ਕੁੜੀ ਆ।
ਹੋਰਾਂ ਦੇ ਜਵਾਕ ਨਹੀਂ, ਮੇਰੇ ਵੀ ਕੁੜੀ ਆ।
ਫੇਰ ਤੈਨੂੰ ਸ਼ਰਮ ਨਹੀਂ ਆਉਂਦੀ ਓਏ?
ਕੁੜੀਆਂ ਨੇ, ਦੋ ਕੁੜੀਆਂ ਨੇ ਮੇਰੇ, ਅਸੀਂ ਭੈਣ ਦੇ ਜਵਾਕ ਨਹੀਂ ਹੈਗੇ।
ਤੇਰਾ ਜਵਾਕ ਮਾਰਦਾ।
ਰਾਤ ਫਿਰਦੇ ਹੋਣੇ। ਫੋਨ ਕਰੋ ਯਾਰ।
ਪਰ ਮੈਂ ਇੱਥੇ ਹੁਣ ਲੋਕ ਕਹਿੰਦੇ ਗੁੰਡਾਗਰਦੀ, ਇਹ ਇੱਥੇ ਬਾਈ ਲੋਕ ਆ, ਹੁਣ ਬਾਈਆਂ ਨੇ ਇੱਥੇ ਗੱਲ ਦੱਸੀ, ਇਹ ਆ ਕੇ ਇੱਥੇ ਕਹਿੰਦੇ ਗੁੰਡਾਗਰਦੀ ਕਰਦੇ ਆ।
ਬਦਮਾਸ਼ੀ ਪਤਾ ਕੀ ਕਰਦਾ?
ਹਾਂ।
ਕਹਿੰਦਾ ਮੈਂ ਪੁਲਿਸ ਦਾ ਡਰਾਵਾ ਦਿੰਦਾ ਸਾਨੂੰ, ਕਹਿੰਦਾ।
ਹਾਂ,
ਮੈਂ ਲਾ ਫੋਨ, ਤੂੰ ਫੋਨ ਲਾ ਓਏ।
ਤੂੰ ਮੇਰੀ ਗੱਲ ਸਾਰੇ ਬੰਦੇ ਨੂੰ ਤੰਗ ਕਰੀ ਬੈਠਾ।
ਫੋਨ ਲਾ, ਕਿਹੜੇ ਆ ਲੋ, ਆ ਲੋ, ਆ ਲੋ, ਆ ਲੋ, ਆ ਲੋ, ਆ ਲੋ, ਖੜ ਜਾ ਯਾਰ। ਆ ਲੋ ਬਾਈ, ਆ ਲੋ, ਆ ਲੋ, ਆ ਲੋ।
ਇਹ ਗਰੀਬ ਆ ਯਾਰ, ਇਹ ਗਰੀਬ ਆ, ਤੁਸੀਂ ਤਨਖਾਹਾਂ ਦੇਣ ਲੱਗੋ।
ਗਰੀਬ ਆ।
ਡੇਲੀ ਆ ਬਾਈ ਦੇਖਾ, ਡੇਲੀ ਵੇਚਦਾ ਯਾਰ ਇਹ, ਡੇਲੀ। ਓ ਯਾਰ, ਲਾਹਨਤ ਆ ਯਾਰ, ਓ ਇਹਨੂੰ ਚੈੱਕ ਕਰੋ ਸਾਰਾ।
ਆ ਨਿਕਲਿਆ, ਚਾਰ ਬੰਦੇ ਹੋਰ ਨਿਕਲਿਆ ਟੋਪੀ ਚੋਂ। ਹਜੇ ਖਬਰਾਂ ਕਿੱਥੇ ਕਿੱਥੇ ਲੁਕੋਈ ਬੈਠੇ ਨੇਗੇ ਇਹ।
ਬਾਈ, ਇਹਦੇ ਵਿੱਚ 300 ਪਾਵਰ ਹੈ। ਜਵਾਕ ਆ 15, 16, 16 ਸਾਲ ਦੇ ਖਾਣ ਲੱਗੇ। ਇਹਨੇ ਡੋਜ਼ ਬਾਜੇ, ਅਗਲਾ ਕਹਿੰਦਾ ਅਟੈਕ ਹੋ ਗਿਆ। ਅਟੈਕ ਕਿਉਂ ਹੁੰਦਾ ਬਾਈ? ਸਰਕਲ ਬਾਜੇ ਦਾ ਖੂਨ ਦਾ। 300 ਪਾਵਰ ਵਾਲਾ ਪੜ ਲਓ। ਇਹ ਬੰਦੇ ਨੂੰ ਇਹ ਪੰਜ ਪੰਜ ਖਾਂਦੇ ਨੇ, ਕੋਈ 10-10 ਖਾਂਦਾ। ਇਹ ਭੈਣ ਚੋ ਹਜੇ ਕਹਿੰਦਾ ਮੇਰੇ ਕੁੜੀ ਆ।
ਗੁੰਡਾਗਰਦੀ ਕਰਦੇ ਕਹਿੰਦੇ ਇੱਥੇ ਹਸਪਤਾਲ ਜਾ ਕੇ ਇੱਥੇ।
ਹਜੇ 15-15 ਬੰਦੇ ਇਕੱਠੇ ਪਏ ਰਹਿੰਦੇ ਨੇ ਕਿ ਸਾਡੇ ਕੋਈ ਹੱਥ ਨਾ ਪਾ ਲੇ। ਅਸੀਂ ਐ ਲਾਓ, ਮੇਰਾ ਨਾਮ ਗੁਰੂ ਵਾਲਾ, ਸਾਨੂੰ ਲਾਈ ਫੋਨ। ਤੁਸੀਂ ਭੈਣ ਚੋ ਬੰਦੇ ਡਰਾਈ ਪਏ ਤੁਸੀਂ ਬੰਦੇ।
ਹਾਂ, ਇੱਥੇ ਬਾਈ ਡਰਾਉਂਦੇ ਆ।
ਬੁੜੀਆਂ ਫੋਨ ਕਰਦੇ ਆ, ਬੁੜੀਆਂ ਯਾਰ।
ਪਰ ਇੱਕ ਮੈਂ ਤੈਨੂੰ ਗੱਲ ਦੱਸਦਾ, 8 ਸਾਲ ਦਾ ਜਵਾਕ ਫੜਿਆ ਇੱਥੇ ਅਸੀਂ। ਮੰਨ ਲਓ ਵਿਚਾਰਾ ਕੈਪਸੂਲ ਖਾਂਦਾ ਸੀਗਾ। ਮੈਂ ਯਾਰ 8 ਸਾਲ ਦਾ ਫੜਿਆ, ਤੁਸੀਂ ਹਲੇ ਵੀ ਨਹੀਂ ਜਾਗਦੇ ਯਾਰ।
ਆਉਣਾ ਕਹਿੰਦਾ ਝੁੱਗੀ ਵਾਲੇ।
ਝੁੱਗੀ ਵਾਲਾ ਚੱਲਦੇ ਆ, ਝੁੱਗੀ ਚੱਲਦੇ ਆ। ਹੋਰ ਵੀ ਉਹਨੂੰ ਪ੍ਰਸ਼ਾਸਨ ਆ ਰਿਹਾ। ਅੱਜ ਤੋਂ ਬਾਅਦ ਇਹਨਾਂ ਨੂੰ ਗਾਹਾਂ ਵੀ ਅੱਗੇ ਇਹਨਾਂ ਤੇ ਕਾਰਵਾਈ ਕਰਾਵਾਂਗੇ। ਡੱਬਾ ਮੰਗਾ।
ਡੱਬਾ ਮੰਗਾ।
ਬਾਈ ਡੱਬਾ।
ਹੁਣ ਕਰਦੇ ਕਹਿੰਦੇ ਬੰਦੇ
ਬਾਦਸ਼ਾਹ ਤੈਨੂੰ ਫੜਾਉਂਦਾ ਨਹੀਂ ਉਹ।
ਕਾਲਾ ਪੁੱਛ ਕਾਲਾ ਪੁੱਛ ਕਿੱਥੇ?
ਹੈਂ? ਹਾਂ, ਜਿਹੜਾ ਉਹ 8 ਸਾਲਾਂ ਦੇ ਜਵਾਕ ਨੂੰ ਕਾਲਾ ਕਹਿੰਦੇ ਦਿੰਦਾ, ਉਹ ਕਿੱਥੇ ਆ ਦੱਸ?
ਇਹਨੂੰ ਮੂਹਰੇ ਉਹ ਨਹੀਂ ਆਪਾਂ ਨੂੰ ਪਤਾ, ਉਹ ਆਪਾਂ ਨੂੰ ਕੁੜੀ ਦੀ ਸਹੁੰ ਲੱਗੇ ਬਈ ਉਹ
ਇਹ ਕਰਦੇ ਆ ਯਾਰ, ਗੁੰਡਾਗਰਦੀ ਕਰਦੇ ਆ ਇੱਥੇ।
ਮਾਮਾ ਤੀਰ
ਆ ਦੇਖੋ, ਇਹਨੂੰ ਖੜਿਆ ਵੀ ਨਹੀਂ ਜਾਂਦਾ, ਖੜਿਆ ਵੀ ਨਹੀਂ ਜਾਂਦਾ, ਖੜਿਆ ਵੀ ਨਹੀਂ ਜਾਂਦਾ।
ਛੱਡੀ, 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 ਆ ਲੈ, ਆ ਜਵਾਨੀ ਦਾ ਹਾਲ ਆ ਬਈ। ਨੱਕਾ ਮੋੜ ਦੂ ਇਹ ਤੇ ਮੋੜ ਦੂ ਨੱਕਾ।
ਇਹ ਕੀ ਜਵਾਕ ਜੰਮਣਗੇ
ਹੋ ਜਾਂਦਾ ਇਹ ਕਹੀ ਤੱਕ ਕੇ।
ਇਹੋ ਜਿਹੇ ਬੰਦੇ ਨੇ ਬਾਈ ਇੱਥੇ ਜਿਹੜੇ ਪੰਜਾਬ ਦੀ ਜਵਾਨੀ ਨੂੰ ਖਰਾਬ ਕਰ ਰਹੇ ਆ ਬਾਈ। ਛੋਟੇ ਛੋਟੇ ਬੱਚੇ ਵੀ ਇੱਥੇ ਵੇਚਣ ਲੱਗੇ। ਜੇ ਇਹੋ ਜਿਹੇ ਹਾਲਾਤ ਰਹੇ ਪੰਜਾਬ ਦੇ ਤਾਂ ਸ਼ਾਇਦ ਪੰਜਾਬ ਸਰਕਾਰ ਕਹਿੰਦੀ ਸੀ ਨਸ਼ਾ ਬੰਦ ਕਰ ਰਹੇ ਆ, ਪਰ ਇੱਥੇ ਤਾਂ ਹਸਪੀਟਲਾਂ 'ਚ ਨਸ਼ਾ ਵਿਕੀ ਜਾਂਦਾ। ਸਰਕਾਰ ਨੂੰ ਵੀ ਬੇਨਤੀ ਆ ਵੀ ਪੰਜਾਬ ਦੀ ਨੌਜਵਾਨੀ ਬਚਾਉਣੀ ਹੈ ਤਾਂ ਸਿਰ ਧੋ ਕੇ ਕੰਮ ਵੱਲ ਕਰੋ, ਕੱਲਾ ਇੱਕ ਉਹ ਨਾ ਕਰੋ।
ਸਰਕਾਰ ਦੇ ਹੱਥ ਸਾਰਾ ਕੁਝ ਆ।
ਹਾਂ।
ਹਿੰਦੀ ਮੋੜ ਬਤਾ ਦੋ।
ਹੈਂ? ਹਾਂ, ਇੱਥੇ ਯਾਰ ਸਾਰੇ ਕਹਿੰਦੇ ਇਹ ਗੁੰਡਾਗਰਦੀ ਕਰਦੇ ਨੇ, ਪਰ ਇਹਨਾਂ ਦੀ ਗੁੰਡਾਗਰਦੀ ਮੈਂ ਟਿਕਾ ਕੇ ਛੱਡੂ। ਜਿਹੜਾ ਵੀ ਅੜ ਗਿਆ ਮੈਂ ਛੱਡਦਾ ਨਹੀਂ ਕਿਸੇ ਨੂੰ।
ਭੱਜ ਗਿਆ ਤਿੰਨ ਹੈਗੇ ਨੇ, ਇਹਨਾਂ ਨੂੰ ਵੀ ਫੜਾਂਗੇ, ਜਿੱਥੇ ਹੱਥ ਆ ਗਏ ਇਹਨਾਂ ਨੂੰ ਵੀ ਫੜਾਂਗੇ, ਇਹਨਾਂ ਨੂੰ ਵੀ ਨਹੀਂ ਛੱਡਦੇ ਹੈਗੇ। ਬਾਕੀ ਆਪਦਾ ਸਾਰੇ ਕਾਇਮ ਹੋ ਜਾਓ, ਸਾਰੇ ਕਿੰਨੇ ਆਵਾਂਗੇ ਹੁਣ।
ਆ ਸੀਗੇ ਤਿੰਨ ਪੱਤੇ। ਐ ਬੁਰਾ ਹਾਲ ਆ ਬਾਬਾ, ਹਜੇ ਤਾਂ ਪਤਾ ਨੀ ਕਿੰਨੇ ਕੁ ਨਿਕਲਣਗੇ, ਤਾਂ ਉਹੀ ਡਿੱਗ ਪਏ।
ਕੀ ਹੈਗਾ ਕੈਪਸੂਲ ਆ ਇਹਦਾ ਵੀ ਨਾ ਤਾਂ ਟੋਪੀ ਚ ਕੋਈ ਬੈਠਾ ਸੀ, ਟੋਪੀ ਚ ਲਵਾ।